ਹੁਣ ਜੀ ਬਹੁਤ ਵੱਡੀ ਅਪਡੇਟ ਆ ਗਈ ਆ ਜੋ ਕੰਗਣਾ ਰਣੌਤ ਨੂੰ ਲੈ ਕੇ। ਖਬਰਾਂ ਦੋ ਸੁਣਾਵਾਂਗੇ, ਬਿਕਰਮ ਮਜੀਠੀਏ ਨੂੰ ਵੀ ਲੈ ਕੇ, ਨਾਲ ਨਾਲ ਜਿਹੜਾ ਕਿ ਆਪਾਂ ਜੋ ਕਰਨਲ ਬਾਠ ਨੂੰ ਲੈ ਕੇ ਕੀ ਮਾਮਲਾ ਗਾ ਹੁਣ ਤੱਕ ਦਾ, ਉਹ ਵੀ ਆਪਾਂ ਸੁਣਾ ਦਾਂਗੇ। ਤੇ ਪਰ ਜਿਹੜਾ ਹੁਣ ਕੰਗਣਾ ਰਣੌਤ ਨੇ ਇੱਕ ਬਹੁਤ ਵੱਡਾ ਸਵਾਲ ਕਹਿ ਦਿੱਤਾ ਸਾਡੇ ਪੰਜਾਬ ਦੇ ਵਾਸਤੇ, ਤਾਂ ਵੀਡੀਓ ਸੁਣਾਵਾਂਗੇ ਆਪਾਂ 2 ਕੁ ਮਿੰਟ ਦੀ, ਜਿਹੜਾ ਕਿ ਇਹ ਕਹਿੰਦੀ ਹੈ ਵੀ ਪੰਜਾਬ 'ਚੋਂ ਚਿੱਟਾ ਆਉਂਦਾ ਸਾਡੇ ਹਿਮਾਚਲ ਦੇ ਵਿੱਚ। ਇਹੀ ਤਾਂ ਭੇਜਣ ਵਾਲੇ ਆ ਜਿਹੜੀ ਇਹ ਕੰਗਣਾ ਰਣੌਤ ਕਹਿੰਦੀ ਆ। ਇਹਨੂੰ ਸਾਡੇ ਪੰਜਾਬ ਦੇ ਲੋਕਾਂ ਨੇ ਸਟਾਰ ਬਣਾਇਆ, ਤਾਂ ਹੁਣ ਇਹ ਸਾਡੇ ਪੰਜਾਬ ਨੂੰ ਟਾਰਗੇਟ ਕਰਦੀ ਆ। ਸਾਡੇ ਪੰਜਾਬ ਤੇ ਕਈ ਵਾਰ ਇਹਨੇ ਹੁਣ ਇਹਦੀ ਜਿਹੜੀ ਫਿਲਮ ਆਈ ਸੀਗੀ ਐਮਰਜੈਂਸੀ, ਉਹ ਚੱਲਣ ਨਹੀਂ ਦਿੱਤੀ। ਇਹ ਸਿੱਖਾਂ ਦੇ ਖਿਲਾਫ ਤੇ ਪੰਜਾਬ ਦੇ ਲੋਕਾਂ ਦੇ ਖਿਲਾਫ ਹਰ ਵਕਤ ਜ਼ਹਿਰ ਉਗਲਦੀ ਰਹਿੰਦੀ ਆ। ਤਾਂ ਇਹਨੂੰ ਬਈ ਜੇ ਇਹ ਸਾਡੇ ਪੰਜਾਬ ਵਾਸਤੇ ਕੁਝ ਗਲਤ ਕਹੂ ਤੇ ਅਸੀਂ ਇਹਨੂੰ ਅੰਜਾਮ ਦੇਣ ਵਾਸਤੇ ਮੈਂ ਹੀ ਨਹੀਂ, ਸਾਡੇ ਸਾਰੇ ਹਿੰਦੁਸਤਾਨ ਦੇ ਪੱਤਰਕਾਰ ਹੀ ਬੈਠੇ ਆ। ਕਿਉਂਕਿ ਪਹਿਲਾ ਨੰਬਰ ਤਾਂ ਇਹਨੂੰ ਅਕਲ ਹੈ ਨਹੀਂ ਵੀ ਮੈਂ ਬੋਲਣਾ ਕਿਵੇਂ ਆ, ਤਾਂ ਹੀ ਇਹਨੇ ਇੱਕ ਥੱਪੜ ਖਾਧਾ ਸੀ ਇੱਕ ਕੁੜੀ ਤੋਂ, ਕੁਲਵਿੰਦਰ ਕੌਰ ਤੋਂ। ਪਹਿਲਾਂ ਇਹਦੀ ਹੁਣ ਇੱਕ ਵੀਡੀਓ ਸੁਣਾ ਦਈਏ। ਸਾਡੇ ਪੰਜਾਬ ਵਾਸਤੇ ਕਹਿੰਦੀ ਹੈ ਵੀ ਇਹ ਚਿੱਟਾ ਹਿਮਾਚਲ ਦੇ ਵਿੱਚ ਪੰਜਾਬ ਤੋਂ ਆ ਰਿਹਾ। ਤੇ ਹੁਣ ਇੱਕ ਵੀਡੀਓ ਸੁਣਾਵਾਂਗੇ, ਫਿਰ ਬਿਕਰਮ ਮਜੀਠੀਏ ਬਾਰੇ ਵੀ ਦੱਸਾਂਗੇ ਵੀ ਕੀ ਮਾਮਲੇ ਆ। ਤੇ ਪਹਿਲਾਂ ਇਹ ਸੁਣੋ।
ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਭਾਜਪਾ ਦੇ ਉੱਤੇ ਨਿਸ਼ਾਨੇ ਵਿੰਨ੍ਹੇ ਨੇ ਪ੍ਰਗਟ ਸਿੰਘ ਨੇ। ਕਾਂਗਰਸੀ ਵਿਧਾਇਕ ਨੇ ਪ੍ਰਗਟ ਸਿੰਘ, ਉਹਨਾਂ ਨੇ ਭਾਜਪਾ ਦੀ ਸੰਸਦ ਕੰਗਣਾ ਰਣੌਤ, ਉਹਨਾਂ ਤੇ ਤਿੱਖੇ ਤੇ ਕਰਾਰੇ ਹਮਲੇ ਕੀਤੇ ਹੈ, ਕਿਉਂਕਿ ਕੰਗਣਾ ਰਣੌਤ ਉਹਨਾਂ ਨੇ ਹਿਮਾਚਲ ਦੇ ਵਿੱਚ ਨਸ਼ਿਆਂ ਦੀ ਸਪਲਾਈ ਵਾਸਤੇ ਪੰਜਾਬ ਨੂੰ ਜ਼ਿੰਮੇਵਾਰ ਠਹਿਰਾ ਦਿੱਤਾ ਸੀ। ਉਹਨਾਂ ਦੇ ਇਸ ਪੰਜਾਬ ਨੂੰ ਜ਼ਿੰਮੇਵਾਰ ਠਹਿਰਾਉਣ ਦੇ ਬਿਆਨ ਦੀ ਸਖਤ ਉਹਨਾਂ ਵੱਲੋਂ ਨਿੰਦਿਆ ਕੀਤੀ ਗਈ ਹੈ। ਉਹਨਾਂ ਨੇ ਨਾ ਸਿਰਫ ਇਸ ਨੂੰ ਤੱਥਹੀਣ ਕਿਹਾ, ਸਗੋਂ ਇਸ ਨੂੰ ਪੰਜਾਬ ਅਤੇ ਸਿੱਖਾਂ ਨੂੰ ਬਦਨਾਮ ਕਰਨ ਲਈ ਭਾਜਪਾ ਦੀ ਇੱਕ ਖਤਰਨਾਕ ਰਣਨੀਤੀ ਦਾ ਹਿੱਸਾ ਵੀ ਦੱਸਿਆ ਹੈ। ਨੇ ਕਿਹਾ ਕਿ ਕੰਗਣਾ ਅਧੂਰੇ ਅਤੇ ਗਲਤ ਤੱਥਾਂ ਰਾਹੀਂ ਦੋਸ਼ ਲਗਾ ਰਹੀ ਹੈ। ਗਲਤ ਤੱਥ ਦੱਸ ਕੇ ਪੰਜਾਬ ਦੇ ਲੋਕਾਂ ਦਾ ਅਕਸ ਖਰਾਬ ਕੀਤਾ ਜਾ ਰਿਹਾ ਹੈ। ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਹਿਮਾਚਲ ਵਿੱਚ ਨਸ਼ਿਆਂ ਦੀ ਸਪਲਾਈ ਲਈ ਸਿਰਫ ਪੰਜਾਬ ਨੂੰ ਜ਼ਿੰਮੇਵਾਰ ਠਹਿਰਾਉਣਾ ਇੱਕ ਸਾਜ਼ਿਸ਼ ਦਾ ਹਿੱਸਾ ਹੈ। ਕੰਗਣਾ ਦੀ ਸੋਚ ਹਮੇਸ਼ਾ ਪੰਜਾਬ ਅਤੇ ਪੰਜਾਬੀਆਂ ਦੇ ਵਿਰੁੱਧ ਰਹੀ ਹੈ। ਪ੍ਰਗਟ ਸਿੰਘ ਨੇ ਭਾਜਪਾ ਸੰਸਦ ਕੰਗਣਾ ਰਣੌਤ ਤੋਂ ਮੰਗ ਕੀਤੀ ਹੈ ਕਿ ਉਹ ਤੁਰੰਤ ਆਪਣਾ ਬਿਆਨ ਵਾਪਸ ਲਵੇ ਅਤੇ ਪੰਜਾਬ ਦੇ ਲੋਕਾਂ ਤੋਂ ਜਨਤਕ ਤੌਰ ਤੇ ਮੁਆਫੀ ਵੀ ਮੰਗੇ। ਉਹਨਾਂ ਭਾਜਪਾ ਲੀਡਰਸ਼ਿਪ ਨੂੰ ਵੀ ਇਹ ਸਪਸ਼ਟ ਕਰਨ ਵਾਸਤੇ ਕਿਹਾ ਕਿ ਕੀ ਭਾਜਪਾ ਅਜਿਹੇ ਭੜਕਾਊ ਅਤੇ ਫੁੱਟ ਪਾਊ ਬਿਆਨਾਂ ਦਾ ਸਮਰਥਨ ਕਰਦੀ ਹੈ ਜਾਂ ਨਹੀਂ। ਜੇਕਰ ਭਾਜਪਾ ਸਮੁੱਚੀ ਰਾਸ਼ਟਰੀ ਏਕਤਾ ਵਿੱਚ ਵਿਸ਼ਵਾਸ ਰੱਖਦੀ ਹੈ ਤਾਂ ਉਸ ਨੂੰ ਪੰਜਾਬ ਵਿਰੁੱਧ ਝੂਠ ਦੇ ਹਥਿਆਰ ਦੀ ਵਰਤੋਂ ਬੰਦ ਕਰਨੀ ਪਏਗੀ। ਇਹ ਸਿਰਫ ਇੱਕ ਰਾਜਨੀਤਿਕ ਜਾਂ ਰਾਜਨੀਤਿਕ ਬਿਆਨ ਨਹੀਂ ਹੈ, ਇਹ ਪੰਜਾਬ ਦੇ ਸਨਮਾਨ, ਸੱਚਾਈ ਅਤੇ ਮਾਣ ਦਾ ਇੱਕ ਸਵਾਲ ਹੈ। ਪ੍ਰਗਟ ਸਿੰਘ ਨੇ ਸਪਸ਼ਟ ਕਰ ਦਿੱਤਾ ਕਿ ਪੰਜਾਬ ਖੁਦ ਨਸ਼ੇ ਦੀ ਤਰਾਸਦੀ ਦਾ ਸ਼ਿਕਾਰ ਹੈ, ਇਸ ਦਾ ਸਰੋਤ ਨਹੀਂ ਹੈ। ਸਾਡੇ ਨੌਜਵਾਨ ਪੀੜ੍ਹੀਆਂ ਤੋਂ ਇਸ ਜ਼ਹਿਰ ਦਾ ਸ਼ਿਕਾਰ ਹੋ ਰਹੇ ਨੇ, ਹਜ਼ਾਰਾਂ ਪਰਿਵਾਰ ਤਬਾਹ ਹੋ ਚੁੱਕੇ ਨੇ। ਪੰਜਾਬ ਰੋਜ਼ਾਨਾ ਇਸ ਜ਼ਹਿਰ ਵਿਰੁੱਧ ਲੜ ਰਿਹਾ ਹੈ, ਜ਼ਮੀਨ ਤੇ ਅਤੇ ਅਦਾਲਤਾਂ ਵਿੱਚ ਵੀ। ਅਜਿਹੀ ਸਥਿਤੀ ਵਿੱਚ ਪੰਜਾਬ ਨੂੰ ਦੋਸ਼ੀ ਠਹਿਰਾਉਣਾ ਇਸ ਦੇ ਸੰਘਰਸ਼ਾਂ ਦਾ ਅਪਮਾਨ ਹੈ। ਪ੍ਰਗਟ ਸਿੰਘ ਨੇ ਕਿਹਾ ਕਿ ਗੁਜਰਾਤ ਭਾਰਤ ਵਿੱਚ ਆਉਣ ਵਾਲੇ ਨਸ਼ਿਆਂ ਦਾ ਸਭ ਤੋਂ ਵੱਡਾ ਰਸਤਾ ਹੈ। ਗੁਜਰਾਤ ਦੀਆਂ ਬੰਦਰਗਾਹਾਂ ਤੋਂ 21,000 ਕਰੋੜ ਰੁਪਏ ਤੋਂ ਵੱਧ ਦੇ ਨਸ਼ੇ ਜ਼ਬਤ ਕੀਤੇ ਜਾ ਚੁੱਕੇ ਨੇ। ਕੀ ਕੰਗਣਾ ਅਤੇ ਭਾਜਪਾ ਇਸ ਬਾਰੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਤੇ ਗੁਜਰਾਤ
ਹਾਂਜੀ, ਜਿਹੜਾ ਕਿ ਬਈ ਇਹ ਕੰਗਣਾ ਨੂੰ ਲੈ ਕੇ ਜਿਹੜੇ ਹੁਣ ਬਿਆਨ ਆਉਂਦੇ ਆ ਕੰਗਣਾ ਦੇ, ਕਿਹਾ ਜਾਂਦਾ ਵੀ ਪੰਜਾਬ ਦੇ ਵਿੱਚੋਂ ਸਪਲਾਈ ਹਿਮਾਚਲ ਦੇ ਵਿੱਚ ਹੋ ਰਿਹਾ ਚਿੱਟਾ। ਪਹਿਲਾਂ ਤਾਂ ਇਹ ਆ ਜਾਓ ਵੀ ਪੰਜਾਬ ਖੁਦ ਇੱਕ ਨਸ਼ੇ ਨਾਲ ਜੂਝ ਰਿਹਾ ਤੇ ਇਹੀ ਲੋਕ ਵੇਚਣ ਵਾਲੇ, ਇਹੀ ਭੇਜਣ ਵਾਲੇ ਆ ਪੰਜਾਬ ਦੇ ਵਿੱਚ। ਉਲਟਾ ਸਾਡੇ ਪੰਜਾਬ ਨੂੰ ਟਾਰਗੇਟ ਕਰਦੀ ਹੈ। ਇਹ ਕਿਉਂ ਕਰਦੀ ਹੈ? ਕਿਉਂਕਿ ਸਾਡੇ ਸਿੱਖਾਂ ਨੇ ਇਹਦੀ ਫਿਲਮ ਪੰਜਾਬ ਦੇ ਵਿੱਚ ਨਹੀਂ ਚੱਲਣ ਦਿੱਤੀ। ਇਹ ਪੰਜਾਬ ਨੂੰ ਟਾਰਗੇਟ ਕਰਦੀ ਰਹਿੰਦੀ ਹੈ। ਸਾਡੇ ਪੰਜਾਬ ਦੇ ਲੋਕਾਂ ਨੇ ਇਹਨੂੰ ਇੱਕ ਹੀਰੋਇਨ ਬਣਾਇਆ ਤੇ ਫਿਲਮਾਂ ਇਹਦੀਆਂ ਪੰਜਾਬ 'ਚ ਹੀ ਜ਼ਿਆਦਾ ਚੱਲੀਆਂ। ਤੇ ਜਦੋਂ ਵੀ ਕੋਈ ਗੱਲਬਾਤ ਹੁੰਦੀ ਆ, ਕਿਉਂਕਿ ਫਿਲਮ ਐਮਰਜੈਂਸੀ ਨਹੀਂ ਚੱਲਣ ਦਿੱਤੀ, ਬਾਹਲੀ ਵੱਡੀ ਲਈ ਆ। ਤੇ ਪਰ ਵੈਸੇ ਵੀ ਪੰਜਾਬ ਨੂੰ ਹਰ ਵਕਤ ਇਹ ਪੰਜਾਬ ਦੇ ਖਿਲਾਫ ਜ਼ਹਿਰ ਉਗਲਦੀ ਰਹਿੰਦੀ ਆ। ਤਾਂ ਬਈ ਜੋ ਸਾਡੇ ਪੰਜਾਬ ਤੇ ਉਂਗਲੀ ਚੱਕੂ ਤੇ ਉਹਨੂੰ ਫਿਰ ਅੰਜਾਮ ਦੇਣ ਵਾਸਤੇ ਅਸੀਂ ਬੈਠੇ ਹਾਂ, ਕਿਉਂਕਿ ਮੈਂ ਇਕੱਲਾ ਨਹੀਂ, ਸਾਡੇ ਪੰਜਾਬ ਦੇ ਜਿੰਨੇ ਵੀ ਪੱਤਰਕਾਰ ਆ ਸਾਡੇ ਹਿੰਦੁਸਤਾਨ ਦੇ ਸਾਰੇ, ਜੋ ਵੀ ਸਾਡੇ ਪੰਜਾਬ ਨੂੰ, ਕਿਉਂਕਿ ਸਾਡੇ ਖੁਦ ਇੱਕ ਪੰਜਾਬ ਨਸ਼ੇ ਨਾਲ ਜੂਝ ਰਿਹਾ ਤੇ ਇਸ ਉਲਟਾ ਠਹਿਰਾ ਰਹੀ ਹੈ, ਸਾਰਾ ਦੋਸ਼ ਪੰਜਾਬ 'ਤੇ ਹੀ ਲਾ ਰਹੀ, ਚਿੱਟਾ ਹੀ ਕਹਿੰਦੀ ਇੱਧਰੋਂ ਆਉਂਦਾ, ਤੂੰ ਭੇਜਣ ਵਾਲੀ ਆ। ਤਾਂ ਇਹ ਬਈ ਇਸ ਕਰਕੇ ਜਿਹੜੇ ਜੂੰਡੇ ਪੱਟੇ ਗਏ ਸੀ ਸਾਡੇ ਸਿੱਖਾਂ ਬੰਨੀਓ, ਜਦੋਂ ਇਹਦੀ ਫਿਲਮ ਐਮਰਜੈਂਸੀ ਲਾ ਤਾਂ ਫਿਰ ਚਲਾਤੀ ਫਿਲਮ, ਮੈਂ ਇੰਨੇ ਕਰੋੜ ਲਾਤਾ ਜੀ, ਇੰਨੇ ਕਰੋੜ ਲਾਤਾ। ਤਾਂ ਹੁਣ ਆ ਜਾਓ ਬਈ, ਥੋੜ੍ਹੀ ਜਿਹੀ ਆਪਾਂ ਖਬਰ ਸੁਣਾਵਾਂਗੇ ਬਿਕਰਮ ਮਜੀਠੀਏ ਦੀ, ਫਿਰ ਕਰਨ ਮਾਮਲੇ ਬਾਰੇ ਵੀ ਦੱਸਾਂਗੇ।
ਦੀ ਪਟੀਸ਼ਨ ਤੇ ਸੁਣਵਾਈ, ਮਜੀਠੀਆ ਦੇ ਵੱਲੋਂ ਬੈਰਕ ਬਦਲਣ ਦੀ ਮੰਗ, 30 ਜੁਲਾਈ ਨੂੰ ਸੁਣਵਾਈ ਹੋਵੇਗੀ ਇਸ ਬਾਬਤ। ਬਿਕਰਮ ਮਜੀਠੀਆ ਦੇ ਵੱਲੋਂ ਬੈਰਕ ਬਦਲਣ ਦੀ ਮੰਗ ਤੇ ਲਗਾਤਾਰ ਜ਼ੋਰ ਦਿੱਤਾ ਜਾ ਰਿਹਾ ਸੀ। ਬਿਕਰਮ ਮਜੀਠੀਆ ਦੇ ਵਕੀਲਾਂ ਦੇ ਵੱਲੋਂ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਉਹਨਾਂ ਦੇ ਨਾਲ ਜਿਹੜੇ ਦੋ ਬੈਰਕ ਦੇ ਵਿੱਚ ਮੁਲਜ਼ਮਾਂ ਨੂੰ ਰੱਖਿਆ ਗਿਆ ਹੈ, ਉਹਨਾਂ ਦੇ ਵੱਲੋਂ ਇੱਕ ਨੂੰ ਤਾਂ ਸਜ਼ਾਏ ਮੌਤ ਤੱਕ ਮਿਲ ਚੁੱਕੀ ਹੈ ਤੇ ਦੂਜੇ ਦੇ ਵੱਲੋਂ ਵੀ ਗੰਭੀਰ ਜੁਰਮ ਕਰਕੇ ਉਹਨੂੰ ਸਜ਼ਾ ਮਿਲੀ ਹੈ। ਤਾਂ ਬਿਕਰਮ ਮਜੀਠੀਆ ਦੇ ਬੈਰਕ ਨੂੰ ਬਦਲ ਦੇਣਾ ਚਾਹੀਦਾ ਹੈ। ਇਸ ਬਾਬਤ ਪਟੀਸ਼ਨ ਤੇ ਸੁਣਵਾਈ ਹੋਈ ਹੈ। 30 ਜੁਲਾਈ ਨੂੰ ਹੁਣ ਅਗਲੀ ਸੁਣਵਾਈ ਹੋਵੇਗੀ। ਬਿਕਰਮ ਮਜੀਠੀਆ ਦੇ ਉੱਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਉਹ ਇਸ ਵੇਲੇ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਦੋ ਵਾਰ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਜਾ ਚੁੱਕਿਆ ਹੈ। ਮੋਹਾਲੀ ਕੋਰਟ ਦੇ ਵਿੱਚ ਇਸ ਮਾਮਲੇ ਦੀ ਸੁਣਵਾਈ ਹੋਈ ਸੀ। ਮਜੀਠੀਆ ਦੇ ਵੱਲੋਂ ਬੈਰਕ ਬਦਲਣ ਦੀ ਮੰਗ ਕੀਤੀ ਗਈ ਹੈ। ਵਕੀਲਾਂ ਦੇ ਵੱਲੋਂ ਲਗਾਤਾਰ
ਹਾਂਜੀ, ਹੁਣ ਜਿਹੜਾ ਕਿ ਬਿਕਰਮ ਮਜੀਠੀਆ ਦੇ ਵੀ ਬਈ ਮੁਸੀਬਤ ਹਰ ਵਕਤ ਵੱਧਦੀ ਤੁਰੀ ਆਉਂਦੀ ਆ।